ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਇਹ ਵਾਲੀ ਜਿਹੜੀ ਪਾਈਪਿੰਗ ਆ, ਸਿੰਪਲ ਵਾਲੀ ਪਾਈਪਿੰਗ ਆ ਵੈਸੇ, ਇਹ ਆਪਾਂ ਕਿੱਦਾਂ ਆਪਾਂ ਲਾ ਸਕਦੇ ਇਹਨੂੰ ਗੁੰਮ ਪਾਈਪਿੰਗ। ਤੇ ਜਿਨ੍ਹਾਂ ਭੈਣਾਂ ਨੂੰ ਇਹ ਗੁੰਮ ਪਾਈਪਿੰਗ ਲਾਉਣੀ ਔਖੀ ਲੱਗਦੀ ਹੈ, ਤੇ ਤੁਹਾਨੂੰ ਅੱਜ ਨਵੇਂ ਤਰੀਕੇ ਨਾਲ ਗੁੰਮ ਲਾਉਣੀ ਦੱਸਾਂਗੇ। ਤੇ ਆਪਾਂ ਇਹਦੇ ਉੱਪਰ ਕੋਈ ਵੀ ਸਿਲਾਈ ਨਹੀਂ ਆਊਗੀ ਆਪਣੇ ਸਿੱਧੇ ਪਾਸੇ, ਤੇ ਆਪਾਂ ਇਹ ਪਾਈਪਿੰਗ ਜਿਹੜੀ ਆ ਕਿਸ ਤਰੀਕੇ ਨਾਲ ਲਾ ਸਕਦੇ ਆ। ਸਭ ਤੋਂ ਪਹਿਲਾਂ ਆਪਾਂ ਗਲਾ ਜੜ ਲੈਣਾ, ਗਲਾ ਸਿੰਪਲ ਜੜ ਕੇ ਕੱਟ ਲਾ ਕੇ ਫਿਰ ਆਪਾਂ ਨੇ ਇਸ ਤਰ੍ਹਾਂ ਗਲੇ ਨੂੰ ਕਰ ਲੈਣਾ। ਤੇ ਇਹ ਜਿਹੜੀ ਪਾਈਪਿੰਗ ਆ, ਇਹ ਆਪਾਂ ਰੱਖਾਂਗੇ ਇੱਥੇ ਬਿਲਕੁਲ ਜਿੱਥੇ ਆਪਣੀ ਆ ਸਿਲਾਈ ਲੱਗੀ ਹੈ, ਠੀਕ ਹੈ। ਇੱਥੇ ਰੱਖ ਰੱਖ ਕੇ ਆਪਾਂ ਨੇ ਨਾਲ ਦੀ ਨਾਲ ਸਿਉਣ ਲਾਉਣੀ ਹੈ, ਠੀਕ ਹੈ। ਇੱਥੋਂ ਰੱਖਾਂਗੇ, ਇੱਥੋਂ ਆਪਾਂ ਸ਼ੁਰੂ ਕਰਨੀ ਹੈ, ਠੀਕ ਹੈ। ਤੇ ਇਹਦੇ ਜਿਹੜੀ ਸਿਲਾਈ ਲੱਗੀ ਆ, ਆਪਾਂ ਇਹਦੇ ਨਾਲ ਨਾਲ ਸਿਲਾਈ ਲਾਉਣੀ ਹੈ। ਇਸ ਤਰੀਕੇ ਨਾਲ ਆਪਾਂ ਨਾਲ ਨਾਲ ਇਦਾਂ ਹੀ ਰੱਖਾਂਗੇ। ਤੇ ਜਿਹੜੀ ਆਪਣੀ ਪਾਈਪਿੰਗ ਹੈ ਬਾਹਰਲੀ ਸਾਈਡ ਨੂੰ ਆਊਗੀ, ਤੇ ਜਿੱਥੇ ਆਪਣੀ ਸਿਲਾਈ ਲਾਉਣੀ ਆ, ਉਹ ਜਿੱਥੇ ਆਪਣਾ ਇਹ ਵਾਲੀ ਸਿਉਣਾ ਲੱਗੀ ਵੀ ਇਹਦੇ ਉੱਪਰ ਉੱਪਰ ਆਪਾਂ ਰੱਖ ਕੇ ਇਦਾਂ ਆਪਾਂ ਸਾਰੇ ਇਹ ਲਗਾਉਣੀ ਹੈ, ਠੀਕ ਹੈ। ਗਲਾਈ ਵਿੱਚ ਵੀ ਇਸ ਤਰੀਕੇ ਨਾਲ ਆਪਾਂ ਸਾਰੇ ਲਗਾ ਲੈਣੀ ਹੈ ਇਹ। ਬਸ ਜਿੰਨੀ ਆਪਾਂ ਨੇ ਪਾਈਪਿੰਗ ਬਾਹਰ ਰਖਾਉਣੀ ਹੈ ਤੇ ਉਨੀ ਉਨੀ ਆਪਾਂ ਪਾਈਪਿੰਗ ਕਰਾ ਕੇ ਤੇ ਸਿਲਾਈ ਇਹਦੇ ਉੱਪਰ ਲਾਈ ਜਾਵਾਂਗੇ। ਤੇ ਇੱਧਰ ਦੇਖ ਸਕਦੇ ਤੁਸੀਂ, ਇੱਧਰ ਆਪਣੀ ਜਿਹੜੀ ਪਾਈਪਿੰਗ ਇੱਦਾਂ ਸਾਰੀ ਨਿਕਲ ਆਉਣੀ ਹੈ ਤੇ ਆਪਣੀ ਜਿਹੜੀ ਉੱਪਰ ਸਿਲਾਈ ਨਹੀਂ ਆਊਗੀ। ਹੁਣ ਤੁਹਾਨੂੰ ਲਾ ਕੇ ਸਾਰੀ ਦਿਖਾਉਣੇ ਆ। ਇੱਦਾਂ ਆਪਾਂ ਸਾਰੇ ਜਿਹੜੀ ਆ ਲੈਸ ਪਾਈਪਿੰਗ ਜਿਹੜੀ ਆਪਾਂ ਇਦਾਂ ਹੀ ਸਾਰੀ ਲਗਾ ਲੈਣੀ ਹੈ, ਠੀਕ ਹੈ। ਇਹਦੇ ਨਾਲ ਨਾਲ ਹੀ ਆਪਾਂ ਰੱਖ ਕੇ ਤੇ ਗਲਾਈ ਜੋ ਆਪਾਂ ਧਿਆਨ ਨਾਲ ਲੰਘਾਉਣੀ ਹੈ, ਤੇ ਇਦਾਂ ਹੀ ਆਪਾਂ ਸਾਰੀ ਜਿਹੜੀ ਲੈਸ ਲਾ ਲੈਣੀ ਹੈ। ਇਸ ਤਰੀਕੇ ਆਪਾਂ ਸਾਰੀ ਲਗਾ ਲਈ ਹੈ। ਹੁਣ ਆਪਾਂ ਇੱਥੋਂ ਕੱਟ ਕਰਕੇ ਤੁਹਾਨੂੰ ਦਿਖਾਉਣੇ ਆ। ਇਹ ਆਪਣੀ ਜਿਹੜੀ ਇਸ ਤਰੀਕੇ ਨਾਲ ਆਪਣੀ ਪਾਈਪਿੰਗ ਜਿਹੜੀ ਇੱਧਰ ਨਿਕਲ ਆਈ ਹੈ ਸਾਰੇ, ਠੀਕ ਹੈ। ਤੇ ਇੱਕ ਆਪਾਂ ਇਹਦੇ ਉੱਪਰ ਦੁਬਾਰਾ ਸਿਲਾਈ ਜਿਹੜੀ ਲਾਵਾਂਗੇ, ਇੱਥੋਂ ਆਪਾਂ ਇਦਾਂ ਰੱਖ ਕੇ ਤੇ ਇਹਦੀ ਸਿਲਾਈ ਜਿਹੜੀ ਹੈ, ਇਹ ਕੱਪੜਾ ਜਿਹੜਾ ਆਪਣਾ ਇੱਧਰ ਨੂੰ ਕਰਾਂਗੇ ਤੇ ਇਹਦੇ ਉੱਪਰ ਇੱਕ ਸਿਲਾਈ ਆ ਜਿਹੜਾ ਕੱਪੜਾ ਇਹਦੇ ਉੱਪਰ ਇੱਕ ਸਿਲਾਈ ਹੋਰ ਲਗਾਵਾਂਗੇ, ਠੀਕ ਹੈ ਜੀ। ਇਦਾਂ ਲਗਾ ਕੇ ਫਿਰ ਆਪਾਂ ਇਹਨੂੰ ਇਸ ਤਰੀਕੇ ਨਾਲ ਇੱਧਰੋਂ ਤਰਪਾਈ ਕਰ ਲਾਂਗੇ। ਆ ਜਿਹੜੀ ਆਪਣਾ ਕੱਪੜਾ ਇਹਨੂੰ ਇੱਧਰਲੀ ਸਾਈਡ ਕਰ ਲਾਂਗੇ, ਕੱਟ ਲੱਗੇ ਹੋਏ ਆ, ਤੇ ਇੱਥੋਂ ਆਪਾਂ ਇਦਾਂ ਹੀ ਸਿਲਾਈ ਲਾਉਣੀ ਹੈ ਜਿੱਥੋਂ ਆਪਣੀ ਗਲਾਈ ਆ ਰਹੀ ਹੈ। ਜੇ ਤਾਂ ਰੇਬ ਪਾਈਪਿੰਗ ਆ ਫਿਰ ਤਾਂ ਆਪਣੀ ਗਲਾਈ 'ਚ ਸਹੀ ਲੱਗ ਜਾਣੀ, ਨਹੀਂ ਆਪਾਂ ਇੱਥੇ ਕੱਟ ਲਾ ਲੈਣੇ ਆ ਛੋਟੇ ਛੋਟੇ, ਤੇ ਇਦਾਂ ਹੀ ਆਪਾਂ ਇਹਨੂੰ ਲਿਜਾ ਕੇ ਗਲਾਈ ਵਿੱਚ ਇਸ ਤਰ੍ਹਾਂ ਇਹਨੂੰ ਲਗਾ ਲਾਂਗੇ।
ਠੀਕ ਹੈ ਜੀ। ਇਹ ਆਪਾਂ ਸਾਰਾ ਜਿਹੜਾ ਡਬਲ ਸਿਲਾਈ ਨਾਲ ਲਗਾ ਦੇਣੀ ਹੈ ਤੇ ਇਹ ਜਿਹੜੀ ਗਲਾਈ ਇੱਧਰਲੀ ਸਾਈਡ ਤੇ, ਇੱਥੇ ਆਪਾਂ ਛੋਟੇ ਛੋਟੇ ਕੱਟ ਜ਼ਰੂਰ ਲਾ ਲੈਣੇ ਆ। ਜੇ ਆਪਣੀ ਰੇਵ ਹੈ ਤਾਂ ਸਰ ਜਾਂਦਾ, ਪਰ ਆਪਣਾ ਇੱਦਾਂ ਆਪਣਾ ਕੱਟ ਲਗਾ ਕੇ ਇਹਦੇ ਹੁਣ ਆਪਾਂ ਇੱਥੋਂ ਜਿਹੜੀ ਆਪਣੀ ਸਾਰੀ ਪਾਈਪਿੰਗ ਇਸ ਤਰ੍ਹਾਂ ਨਿਕਲ ਆਈ। ਹੁਣ ਆਪਾਂ ਇੱਥੇ ਕੱਚਾ ਕੱਚੇ ਟਾਂਕਾ ਲਾਵਾਂਗੇ, ਵੱਡੇ ਬਖੇ ਨਾਲ ਆਪਾਂ ਇੱਥੇ ਟਾਂਕਾ ਲਾਵਾਂਗੇ। ਠੀਕ ਹੈ, ਇੱਦਾਂ ਰੱਖ ਕੇ ਇਹ ਦੇਖ ਸਕਦੇ ਤੁਸੀਂ, ਆਪਣਾ ਜਿਹੜਾ ਕੱਚਾ ਟਾਂਕਾ ਲੱਗ ਗਿਆ। ਹੁਣ ਆਪਾਂ ਇੱਧਰਲੀ ਸਾਈਡ ਤਰਪਾਈ ਕਰਾਂਗੇ ਤੇ ਆਪਣੀ ਜਿਹੜੀ ਗੁੰਮ ਪਾਈਪਿੰਗ ਆ ਉੱਪਰਲੇ ਪਾਸੇ, ਗੁੰਮ ਦਾ ਮਤਲਬ ਕਿ ਉੱਪਰਲੀ ਸਾਈਡ ਕੋਈ ਵੀ ਸਿਉਣ ਨਾ ਆਵੇ, ਦਿਸੇ ਨਾ, ਤਾਂ ਉਹਨੂੰ ਆਪਾਂ ਗੁੰਮ ਪਾਈਪਿੰਗ ਕਹਿ ਦਿੰਦੇ ਆ। ਨੀਚੇ ਵਾਲੀ ਸਾਈਡ ਭਾਵੇਂ ਕੋਈ ਸਿਉਣ ਹੋਵੇ, ਇਹਦਾ ਕੋਈ ਮਤਲਬ ਨਹੀਂ। ਤੇ ਇਹ ਆਪਾਂ ਸੌਖੇ ਜਿਹੇ ਤਰੀਕੇ ਨਾਲ ਗੁੰਮ ਪਾਈਪਿੰਗ ਇਸ ਇੱਦਾਂ ਆਪਾਂ ਲਾ ਸਕਦੇ ਹਾਂ। ਠੀਕ ਹੈ ਜੀ।